ਆ ਮੇਰੇ ਫੁੱਫੜ ਜੀ ਆ, ਪਿੰਡ 'ਚ ਗਏ ਸੀ, ਇਹ ਹੁਣੇ ਆਏ ਆ।
ਸਾਰੇ ਭੈਣਾਂ ਭਰਾਵਾਂ ਨੂੰ, ਰਿਸ਼ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹੋਰ ਦੱਸੋ ਕੀ ਹਾਲ ਹੈ ਤੁਹਾਡਾ? ਸਾਗ ਸਵਾਦ ਬਹੁਤ ਬਣਦਾ ਹੈ, ਕਹਿੰਦੇ ਬਹੁਤ ਛੇਤੀ ਰਿੱਝਦਾ ਹੈ, ਬਹੁਤ ਸਵਾਦ ਬਣਦਾ ਹੈ, ਮਿ ਚੰਗੀ ਮਿੱਟੀ ਦਾ ਸਾਗ ਹੈ, ਰੇ ਬਿਨਾਂ ਰੇਹ ਸਪਰੇਅ ਤੋਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਰੈਂਪੀ ਦੀ ਭੂਆ ਦੇ ਪਿੰਡ ਮਿਲਣ ਵਾਸਤੇ ਆਏ ਆਂ ਤੇ ਇਹਨਾਂ ਦੇ ਸਾਗ ਬੀਜਿਆ ਹੋਇਆ ਹੈਗਾ। ਸਾਗ, ਪਾਲਕ, ਮੇਥੇ ਸਾਰਾ ਕੁਛ ਬੀਜਿਆ ਹੋਇਆ ਹੈ ਤੇ ਆਪਾਂ ਸਾਗ ਤੋੜਾਂਗੇ। ਸਾਗ ਤੋੜ ਕੇ ਫਿਰ ਆਪਾਂ ਇਹਨੂੰ ਚੀਰ ਚੀਰ ਵੀ ਇੱਥੇ ਹੀ ਲਵਾਂਗੇ ਤੇ ਬਣਾਵਾਂਗੇ ਘਰੇ ਜਾ ਕੇ। ਸਾਗ ਸਵਾਦ ਬਹੁਤ ਬਣਦਾ ਹੈ, ਕਹਿੰਦੇ ਬਹੁਤ ਛੇਤੀ ਰਿੱਝਦਾ ਹੈ, ਬਹੁਤ ਸਵਾਦ ਬਣਦਾ ਹੈ, ਮਿ ਚੰਗੀ ਮਿੱਟੀ ਦਾ ਸਾਗ ਹੈ, ਰੇ ਬਿਨਾਂ ਰੇਹ ਸਪਰੇਅ ਤੋਂ, ਚੰਗੇ ਪਾਣੀ ਦਾ, ਪਾਣੀ ਵੀ ਚੰਗਾ, ਸਾਰਾ ਹੀ ਕੁਛ ਚੰਗਾ। ਪਹਿਲਾਂ ਵੀ ਆਪਾਂ ਘਰੇ ਬਣਾਇਆ ਸੀ ਇੱਕ ਦਿਨ, ਉਹ ਵੀ ਇੱਥੋਂ ਦਾ ਹੀ ਸੀ, ਇੱਥੋਂ ਹੀ ਲੈ ਕੇ ਗਏ ਸੀਗੇ। ਤੇ ਅੱਜ ਆਪਾਂ ਤੋੜਦੇ ਤੁਹਾਨੂੰ ਦਿਖਾਉਣੇ ਆ, ਨਾਲੇ ਸਾਗ ਬੀਜਿਆ ਦਿਖਾਉਂਦੇ ਸੀ। ਵਿੱਚ ਕੋਈ ਬਾਥੂ ਦਾ ਡੱਕਾ ਹੋਇਆ ਤਾਂ ਆਪਾਂ ਉਹ ਵੀ ਤੋੜ ਲਾਂਗੇ ਵਿੱਚੋਂ। ਜੇ ਕੋਈ ਮੂਲੀ ਹੋਈ ਤਾਂ ਆਪਾਂ ਮੂਲੀ ਵੀ ਪਾਵਾਂਗੇ ਸਾਗ 'ਚ। ਮੂਲੀਆਂ ਵੀ ਖੜੀਆਂ, ਉਹ ਵੀ ਪੱਟਾਂਗੇ ਇੱਕ ਦੋ। ਸਗਮਲ ਵੀ ਹੈਗੇ ਐਡੇ ਐਡੇ ਵਿੱਚੇ ਬੀਜੇ ਹੋਏ ਐ ਸਾਗ ਦੇ। ਇਹ ਵੀ ਆਪਾਂ ਇੱਕ ਪੱਟ ਲਿਆ, ਖਾ ਲਾਂਗੇ।
ਲਓ ਆਪਾਂ ਸਾਗ ਵੀ ਤੋੜ ਲਿਆਂਦਾ ਤੇ ਮੂਲੀਆਂ ਤੇ ਸਗਮਲ ਵੀ ਪੱਟ ਲਏ ਤੇ ਹੁਣ ਆਪਾਂ ਇਹਨਾਂ ਨੂੰ ਲਿਫਾਫੇ 'ਚ ਪਾ ਲਾਂਗੇ ਇਸੇ ਤਰ੍ਹਾਂ ਤੇ ਧੋਵਾਂਗੇ ਪਿੰਡ ਜਾ ਕੇ, ਕਿ ਮਿੱਟੀ ਜੇ ਨਾਲ ਲੱਗੀ ਹੋਵੇ ਨਾ ਫਿਰ ਵਧੀਆ ਰਹਿੰਦੇ, ਖਰਾਬ ਨਹੀਂ ਹੁੰਦੇ। ਤੇ ਸਾਗ ਆਪਾਂ ਚੀਰਾਂਗੇ ਤੇ ਹੁਣ ਆਪਾਂ ਇਹਦੇ ਭੂਆ ਨਾਲ ਗੱਲਬਾਤ ਕਰਾਂਗੇ ਬੈਠ ਕੇ ਰੈਂਪੀ ਦੇ ਨਾਲ।
ਆਹ ਸਾਡੀ ਭੂਆ ਜੀ।
ਸਾਰੇ ਭੈਣਾਂ ਭਰਾਵਾਂ ਨੂੰ, ਰਿਸ਼ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹੋਰ ਦੱਸੋ ਕੀ ਹਾਲ ਹੈ ਤੁਹਾਡਾ?
ਤੇ ਦੂਜਾ ਵੇਖੀ ਰੈਂਪੀ ਦੀ ਹੈਲਪ ਕਰੋ ਤੇ ਇਹਦਾ ਵਧੀਆ ਵਧੀਆ ਕੰਮ ਚੱਲੇ, ਵਿਊ ਪੂਰੇ ਹੋਣ। ਮੈਂ ਤੁਹਾਡੀ ਬਹੁਤ ਧੰਨਵਾਦ ਹੋਊਂਗੀ। ਹੈਂ, ਸਤਿ ਸ੍ਰੀ ਅਕਾਲ।
ਆਪਾਂ ਪੱਤੇ ਚੱਕ ਕੇ ਪਾਸੇ ਸੁੱਟ ਦਿੰਨੇ ਆ ਕਿ ਇੱਥੇ ਜ਼ਿਆਦਾ ਚੌਂਤਰਾ ਇਹਦੇ ਗੰਦ ਜਾ ਖਿੱਲਰ ਗਿਆ ਪੱਤਿਆਂ ਦਾ।
ਇੱਧਰ ਹੀ ਰੱਖਦੇ ਆਏ, ਲੈ ਜੂਗੀ ਫੂਲਾ ਹੱਥ ਨੇ ਇਹਨਾਂ ਪੱਤਿਆਂ ਤੇ ਉਹਨਾਂ ਦੀ ਬੱਕਰੀਆਂ ਹੀ ਪਾ ਦੂਗੀ ਉਹ।
ਲਓ ਹੁਣ ਆਪਾਂ ਸਾਗ ਚੀਰਨ ਲੱਗੇ ਆਂ ਤੇ ਆਪਾਂ ਪੌਣਾ ਪਾਣਾ ਵਿਛਾ ਲਿਆ, ਨਾਲੇ ਗੱਟਾ ਵਿਛਾ ਲਿਆ ਤੇ ਪੀੜ੍ਹੀ ਤੇ ਬਹਿ ਗਏ ਆ ਤੇ ਹੁਣ ਆਪਾਂ ਸਾਗ ਚੀਰਾਂਗੇ।
ਤੇ ਆ ਮੇਰੇ ਫੁੱਫੜ ਜੀ ਆ, ਪਿੰਡ 'ਚ ਗਏ ਸੀ, ਇਹ ਹੁਣੇ ਆਏ ਆ।
ਇਹ ਬਾਹਰ ਗਏ ਹੋਏ ਸੀਗੇ, ਹੁਣ ਆਏ ਆ ਹਜੇ। ਦਾਤ ਵੀ ਤਿੱਖਾ ਤੁਹਾਡਾ ਵਧੀਆ,
ਹੂੰ।
ਸਾਡਾ ਦਾਤ ਨਹੀਂ ਤਿੱਖਾ ਘਰੇ।
ਤੈਨੂੰ ਤਾਂ ਸਾਰਾ ਕੁਝ ਚੰਗਾ ਲੱਗਦਾ।
ਸਾਗ ਵੀ ਸਵਾਦ ਬਹੁਤ ਬਣਦਾ ਇਹ ਤੇ ਦਾਤ ਚੀਰਨ ਵਾਸਤੇ ਬਹੁਤ ਵਧੀਆ ਹੈ।
ਹਾਂ,
ਰੇਹ ਸਪਰੇ ਨਹੀਂ ਇਹਦੇ 'ਚ, ਔਰਗੈਨਿਕ ਆ।
ਹਾਂਜੀ।
orgainic ਆ, ਖੇਤੀ ਕਰਦੇ ਹਾਂ ਅਸੀਂ।
ਅੱਛਾ।
ਰੇਹ ਸਪਰੇ ਤੋਂ ਬਿਨਾਂ।
ਹੂੰ ਰੇਹ ਸਪਰੇ ਬਿਨਾਂ।
ਹਾਂ, ਰੇਹ ਸਪਰੇ ਤੋਂ ਬਿਨਾਂ ਹੈਗਾ, ਰੇਹ ਸਪਰੇ ਨਹੀਂ ਕਰੀ ਇਹਨੂੰ ਤੇ ਸਵਾਦ ਬਹੁਤ ਬਣਦਾ ਤੇ ਖਾ ਕੇ ਤੇਜ਼ਾਬ ਵੀ ਨਹੀਂ ਬਣਦਾ, ਨਾ ਹੀ ਕਾਲਜਾ ਮੱਚੇ ਖਾ ਕੇ।
ਹਾਂ,
ਮੈਂ ਡਰਦੀ ਸਾਗ ਨਹੀਂ ਖਾਂਦੀ ਹੁੰਦੀ ਵੀ ਤੇਜ਼ਾਬ ਬਣ ਜਾਊ, ਪਰ ਇਹ ਮੈਂ ਜਿੰਨਾ ਮਰਜ਼ੀ ਖਾ ਲਾਂ ਤੇ ਮੇਰੇ ਤੇਜ਼ਾਬ ਨਹੀਂ ਬਣਦਾ। ਤੇ ਧਰਾਂਗੇ ਆਪਾਂ ਘਰੇ ਜਾ ਕੇ, ਬਣ ਵੀ ਬਹਿੰਦਾ ਜਾਣਾ ਹੈ।
ਇੱਥੇ ਧਰਨ ਬਹਿ ਗਏ ਤਾਂ ਫਿਰ ਹਨੇਰਾ ਹੋ ਜਾਊਗਾ।
ਹਾਂ।
ਹਾਂ, ਜੇ ਇੱਥੇ ਧਰ ਲਿਆ ਫਿਰ ਤਾਂ ਹਨੇਰਾ ਹੋ ਜੂ ਇੱਥੇ, ਫਿਰ ਗਾਂਹ ਲਾਈਟ ਪੈਣ ਲੱਗ ਜਾਂਦੀ ਹੈ। ਠੰਡ ਦਾ ਟਾਈਮ ਹੈ, ਧੁੰਦ ਹੈ, ਧੁੰਦ ਅੱਜ ਬਹੁਤ ਪਈ ਸੀ ਤੜਕੇ, ਫਿਰ ਅੱਗੋਂ ਦਿਸਦਾ ਕੁਛ ਨਹੀਂ। ਲਓ ਜੀ, ਹੁਣ ਆਪਾਂ ਸਾਰਾ ਕੰਮ ਕਰ ਲਿਆ, ਸਾਗ ਸੁਗ ਵੀ ਚੀਰ ਲਿਆ ਤੇ ਆਪਦੀਆਂ ਮੂਲੀਆਂ ਮਾਲੀਆਂ ਵੀ ਪਾ ਲਈਆਂ ਬੈਗ 'ਚ, ਤੇ ਹੁਣ ਆਪਾਂ ਚੱਲੇ ਆਂ ਘਰੇ, ਜਾ ਕੇ ਹੁਣ ਸਾਗ ਧਰਾਂਗੇ।
ਚਾਹ ਵੀ ਪੀ ਲਈ ਆ।
ਭੂਆ ਦੇ ਪਿੰਡੋਂ ਇਹ ਵੀ ਆ ਗਿਆ।
ਤੇ ਚਾਹ ਪਾਣੀ ਵੀ ਪੀ ਲਿਆ ਤੇ ਹੁਣ ਇਹਦੀ ਭੂਆ ਨੂੰ ਬੁਲਾਉਣੇ ਸਤਿ ਸ੍ਰੀ ਅਕਾਲ, ਤੇ ਹੁਣ ਚੱਲਦੇ ਆਂ।
ਆ ਜੂਠੇ ਭਾਂਡੇ ਵੀ ਖਾ ਦੇ।
ਚਲੋ, ਸਤਿ ਸ੍ਰੀ ਅਕਾਲ, ਬਾਏ ਬਾਏ, ਸਤਿ ਸ੍ਰੀ
ਠੀਕ ਹੈ ਭੂਆ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ,
ਅਕਾਲ, ਸਤਿ ਸ੍ਰੀ ਅਕਾਲ।
ਠੀਕ ਹੈ ਫੁੱਫੜ ਜੀ।
ਚੰਗਾ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ
ਸਤਿ ਸ੍ਰੀ
ਪੈਰੀਂ ਹੱਥ ਲੱਗ
ਨੂੰ।
ਅਕਾਲ।
ਗਏ।
ਹਾਂ, ਜਿਉਂਦੇ ਵਸਦੇ ਰਹੋ, ਮਹਾਰਾਜ ਖੁਸ਼ੀਆਂ ਨਾਲ ਮਿਲਾਵੇ, ਛੇਤੀ ਛੇਤੀ ਖੁਸ਼ੀਆਂ ਆਉਣ ਤੁਹਾਡੇ ਘਰੇ। ਹੈਂ।
ਚਲੋ ਠੀਕ ਹੈ ਜੀ, ਉੱਥੇ ਜਾ ਕੇ ਮਿਲਦੇ ਆ ਘਰੇ ਹੁਣ।
ਹਾਂ ਹਾਂ।
ਚਲੋ ਵੀ ਜਾਓ।
ਲਓ ਹੁਣ ਘਰੇ ਆ ਗਏ ਆਪਾਂ ਤੇ ਸਾਗ ਬਣਾਉਣ ਦੀ ਤਿਆਰੀ ਕਰਦੇ ਆ।
ਲਓ ਜੀ, ਹੁਣ ਆਪਾਂ ਘਰ ਆਪਾਂ ਘਰੇ ਆ ਗਏ ਆਂ, ਘਰੇ ਆ ਗਏ ਆ ਤੇ ਹੁਣ ਲਿਫਾਫਿਆਂ 'ਚ ਸਾਗ ਪਾ ਕੇ ਲਿਆਂਦਾ ਚੀਰਿਆ ਜਿਹੜਾ, ਉਹ ਆਪਾਂ ਕੱਢਾਂਗੇ, ਬਾਲਟੀ 'ਚ ਪਾਵਾਂਗੇ। ਬਾਲਟੀ 'ਚ ਮਾਂਜ ਕੇ ਆਪਾਂ ਰੱਖਿਆ ਹੈਗਾ। ਆਹ ਆਹ ਧਨੀਆ ਇਹਦੇ ਵਿੱਚ, ਇਹ ਫਿਰ ਆਪਾਂ ਬਾਅਦ 'ਚ ਪਾਵਾਂਗੇ। ਆਹ ਬਾਥੂ ਪੇਲ ਪਾਲਕ, ਆਹ ਬਾਥੂ ਮੇਥੇ, ਤੇ ਇਹਦੇ ਵਿੱਚ ਆਪਾਂ ਹੁਣ ਸਾਗ ਪਾਵਾਂਗੇ। ਬਾਥੂ ਮੇਥੇ ਬਾਅਦ 'ਚ ਪਾਵਾਂਗੇ ਆਪਾਂ। ਖੁੱਲ੍ਹਾ ਪਾਣੀ ਪਾਇਆ ਹੋਇਆ ਤੇ ਇਹਦੇ 'ਚ ਧੋਵਾਂਗੇ। ਉਹ ਤਾਂ ਸਾਫ਼ ਹੀ ਸੀਗਾ ਸਾਗ ਤੇ ਪਰ ਧੋਣਾ ਤਾਂ ਜ਼ਰੂਰ ਚਾਹੀਦਾ ਹੀ ਹੈ, ਕਿ ਮਾੜੀ ਮੋਟੀ ਗਰਦ ਫਰਦ ਜਿਹੜੀ ਹੁੰਦੀ ਹੈ ਉਹ ਲਹਿ ਜਾਂਦੀ ਹੈ। ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਪਤੀਲਾ ਧਰਾਂਗੇ। ਚੰਗੀ ਤਰ੍ਹਾਂ ਧੋ ਲੈਂਦੇ ਇਹਨੂੰ। ਸਾਗ ਬਹੁਤ ਵਧੀਆ ਹੈਗਾ ਇਹ, ਕੋਈ ਨਾਲ ਮਿੱਟੀ ਨਹੀਂ, ਘੱਟਾ ਨਹੀਂ, ਕੁਛ ਵੀ ਨਹੀਂ ਹੈਗਾ, ਸਾਫ਼ ਥਾਂ 'ਤੇ ਸਾਗ ਸੀਗਾ। ਹੁਣ ਆਪਾਂ ਪਤੀਲਾ ਧਰਾਂਗੇ, ਪਾਣੀ ਪਾ ਕੇ ਰੱਖਣਾ ਆਪਾਂ, ਦੋ ਗੜਵੀਆਂ ਪਾਣੀ ਦੀਆਂ ਪਾਈਆਂ ਕਰਾਂ, ਤੇ ਜਦੋਂ ਪਾਣੀ ਗਰਮ ਹੋ ਗਿਆ ਫਿਰ ਆਪਾਂ ਸਾਗ ਪਾਵਾਂਗੇ ਵਿੱਚ, ਤੋਂ ਢੱਕ ਦਿਆਂਗੇ। ਲਓ, ਪਾਣੀ ਗਰਮ ਹੋ ਗਿਆ ਆਪਣਾ ਪੂਰਾ, ਤੇ ਹੁਣ ਵਿੱਚ ਸਾਗ ਪਾਵਾਂਗੇ ਆਪਾਂ। ਵਿੱਚੇ ਪਾਲਕ ਹੈ, ਵਿੱਚੇ ਸਾਗ ਹੈ, ਬਾਥੂ ਮੇਥੇ ਆਪਾਂ ਬਾਅਦ ਚ ਪਾਵਾਂਗੇ।
ਜੇ ਪਤੀਲਾ ਭਰ ਗਿਆ ਤੇ ਆਪਾਂ ਬਾਅਦ 'ਚ ਜਿਹੜਾ ਬਚ ਗਿਆ, ਜੇ ਸਾਗ ਨੀਵਾਂ ਹੋ ਗਿਆ ਕੁਛ, ਫੇਰ ਪਾਵਾਂਗੇ। ਹੁਣ ਪਤੀਲਾ ਭਰ ਗਿਆ ਤੇ ਜਦੋਂ ਥੋੜ੍ਹਾ ਜਿਹਾ ਨੀਵਾਂ ਹੋ ਗਿਆ ਰਿੱਝ ਕੇ, ਫਿਰ ਆਪਾਂ ਬਾਕੀ ਰਹਿੰਦਾ ਪਾਵਾਂਗੇ। ਉੱਤੋਂ ਢੱਕਦੇ ਨਹੀਂ ਆਪਾਂ ਉਨਾ ਚਿਰ। ਲਓ, ਸਾਗ ਆਪਾਂ ਸਾਰਾ ਪਾਤਾ ਤੇ ਥੋੜ੍ਹਾ ਜਿਹਾ ਰਹਿ ਗਿਆ ਥੱਲੇ ਗੰਦਲਾਂ ਗੰਦਲਾਂ ਜਿਹੀਆਂ, ਇਹ ਵੀ ਪਾ ਦਿਆਂਗੇ। ਤੇ ਪਾਣੀ ਹੁਣ ਬਾਹਰ ਨੂੰ ਆਉਂਦਾ, ਉਬਲਦਾ ਥੋੜ੍ਹਾ ਜਿਹਾ। ਹੁਣ ਆਪਾਂ ਨੂਣ ਪਾਵਾਂਗੇ। ਨੂਣ ਤੇ ਆਪਾਂ ਹੁਣ ਗੰਢਾ ਵੀ ਚੀਰ ਲਾਂਗੇ ਵਿੱਚ ਪਾਉਣ ਵਾਸਤੇ, ਅੱਧਾ ਉੱਧਰੋਂ ਅੱਧਾ ਉੱਧਰੋਂ। ਗੰਢਾ ਪਾ ਦਿਆਂਗੇ ਤੇ ਆਪਾਂ ਮੂਲੀ ਚੀਰਾਂਗੇ ਹੁਣ। ਥੋੜ੍ਹਾ ਜਿਹਾ ਸਾਗ ਨੂੰ ਪਾਣੀ ਨੀਵਾਂ ਹੋਣ ਦਿਓ ਇਹਨੂੰ, ਪਾਣੀ ਨੂੰ ਜ਼ਿਆਦਾ ਉਬਲਦਾ, ਮੂਲੀ ਬਾਅਦ ਚ ਪਾਵਾਂਗੇ। ਲਓ, ਆਪਣਾ ਸਾਗ ਰਿੱਝੇ ਪੈ ਗਿਆ ਤੇ ਹੁਣ ਆਪਾਂ ਧੋ ਕੇ ਬਾਥੂ ਤੇ ਮੇਥੇ ਪਾਵਾਂਗੇ। ਵਿੱਚੇ ਬਾਥੂ ਹੈ ਤੇ ਵਿੱਚੇ ਮੇਥੇ ਹੈ। ਤੇ ਧਨੀਆ ਆਪਾਂ ਘੋਟਣ ਲੱਗੇ ਪਾਵਾਂਗੇ। ਹੁਣ ਆਪਾਂ ਇਹ ਪਾ ਕੇ ਫਿਰ ਮੂਲੀ ਦੀਆਂ ਫਾੜੀਆਂ ਪਾ ਕਰਕੇ ਫਿਰ ਪਾਵਾਂਗੇ।
ਹੁਣ ਆਪਾਂ ਮੂਲੀ ਦੀਆਂ ਫਾੜੀਆਂ ਕਰਾਂਗੇ। ਅੱਧੀ ਮੂਲੀ ਪਾਵਾਂਗੇ ਇਹਦੇ, ਇਹ ਵੱਡੀ ਵਾਲੀ ਹੈ, ਅੱਧੀ ਪਾਵਾਂਗੇ। ਉਹ ਹੁਣ ਮੂਲੀ ਪਾ ਦਿਆਂਗੇ ਆਪਾਂ। ਹੁਣ ਥੋੜ੍ਹੀ ਜਿਹੀ ਹਲਦੀ ਵੀ ਪਾਵਾਂਗੇ, ਰੰਗ ਸੋਹਣਾ ਹੋ ਜਾਂਦਾ ਇਹਦੇ ਨਾਲ,
ਨਾਲੇ ਤੇਜ਼ਾਬ ਨਹੀਂ ਬਣਦਾ ਮੂਲੀ ਨਾਲ।
ਨਾਲੇ ਤੇਜ਼ਾਬ ਤਜੂਬ ਨਹੀਂ ਬਣਦਾ ਇਹਦੇ ਨਾਲ। ਹੁਣ ਆਪਾਂ ਉੱਤੋਂ ਕੇਰਾਂ ਨੰਗਾ ਹੀ ਰੱਜਾਂਗੇ, ਕੇਰਾਂ ਬਾਹਰ ਆਉਂਦਾ ਉਬਲਦਾ, ਫਿਰ ਆਪਾਂ ਢੱਕਾਂਗੇ ਜਦੋਂ ਉਬਲਣੋਂ ਹਟ ਗਿਆ। ਲਓ ਆਪਣਾ ਸਾਗ ਬਹੁਤ ਵਧੀਆ ਰਿੱਝੀ ਜਾਂਦਾ ਤੇ ਆਪਾਂ ਮਾੜੀ ਜਿਹੀ ਮੱਧਨੀ ਮਾਰ ਕੇ ਤੇ ਹੁਣ ਇਹ ਢੱਕ ਦਿਆਂਗੇ। ਹੁਣ ਬਾਹਰ ਪਾਣੀ ਆਉਣੋਂ ਹਟ ਗਿਆ, ਉਬਲਣੋਂ ਹਟ ਗਿਆ। ਥੋੜ੍ਹੀ ਜਿਹੀ ਵਿਰਲ ਕਰਕੇ ਢੱਕ ਦਿਆਂਗੇ। ਲਓ ਲਸਣ ਗੰਢੇ ਦਾ ਆਪਾਂ ਤੜਕਾ ਭੁੰਨ ਲਿਆ। ਲਸਣ, ਆਦਾ, ਹਰੀ ਮਿਰਚ, ਥੋੜ੍ਹੀ ਜਿਹੀ ਲਾਲ ਮਿਰਚ ਤੇ ਆਪਾਂ ਵਿੱਚ ਪਾ ਲਈਆਂ ਹੁਣ ਮਿਰਚਾਂ। ਤੇ ਹੁਣ ਆਪਾਂ ਇਹਦੇ 'ਚ ਪਾ ਦਿਆਂਗੇ, ਭੁੰਨ ਲਿਆ ਫਿਰ ਆਪਾਂ ਰਿੱਝਦੇ 'ਚ ਪਾ ਦਿਆਂਗੇ, ਫਿਰ ਫਿਰ ਰਿੰਨਾਂਗੇ ਦੁਬਾਰਾ ਇਹਨੂੰ, ਰਿੱਝੀ ਜਾਊਗਾ ਬਸ ਤੜਕਾ ਲਾਏ ਤੋਂ ਵੀ। ਤੇ ਹੁਣ ਆਪਾਂ ਲੂਣ ਮਿਰਚ ਹੋਰ ਨਹੀਂ ਪਾਉਂਦੇ, ਸਾਰਾ ਕੁਛ ਪਾ ਲਿਆ ਆਪਾਂ।
ਤੜਕਾ ਵੀ ਲਾ ਲਿਆ ਸਾਰਾ, ਲੂਣ ਮਿਰਚ ਵੀ ਪਾ ਲਿਆ ਤੇ ਹੁਣ ਰਿੱਝੀ ਜਾਊਗਾ ਬਸ। ਤੇ ਆਪਾਂ ਫਿਰ ਇੱਕ ਅੱਧਾ ਘੰਟਾ ਘੰਟਾ ਹੋਰ ਰਿੰਨਾਂਗੇ ਇਹਨੂੰ। ਲੋ, ਸਾਗ ਆਪਣਾ ਰਿੱਝ ਗਿਆ ਤੇ ਥੋੜ੍ਹਾ ਥੋੜ੍ਹਾ ਉੱਤੇ ਉੱਤੇ ਪਾਣੀ ਹੈਗਾ ਤੇ ਇੰਨਾ ਕੁ ਪਾਣੀ ਤਾਂ ਆਪਾਂ ਨੂੰ ਕੁਛ ਨਹੀਂ ਆਦਾ ਤੇ ਵਿੱਚ ਹੀ ਘੁੱਟਿਆ ਜਾਣਾ, ਸੁੱਕ ਜਾਣਾ ਇਹਦੇ ਨਾਲ। ਤੇ ਡੇਢ ਦੋ ਘੰਟਿਆਂ 'ਚ ਸਾਗ ਬਣ ਗਿਆ ਆਪਣਾ। ਤੇ ਹੁਣ ਆਪਾਂ ਆਲਣ ਪਾਵਾਂਗੇ, ਘੋਟਾਂਗੇ ਸਾਗ ਨੂੰ। ਲੂਣ ਮਿਰਚ ਤਾਂ ਆਪਾਂ ਸਾਰਾ ਕੁਛ ਪਾਇਆ ਹੋਇਆ, ਰਿੱਝ ਕੇ ਮਲਾਈ ਵਰਗਾ ਬਣ ਗਿਆ। ਹਾਂ, ਧਨੀਆ ਆਪਾਂ ਧੋ ਕੇ ਚੀਰ ਕੇ ਰੱਖਿਆ ਹੋਇਆ, ਹੁਣ ਪਾ ਦਿਆਂਗੇ ਆਪਾਂ। ਇਹ ਵੀ ਉੱਥੋਂ ਹੀ ਲਿਆਂਦਾ ਧਨੀਆ ਵੀ, ਇੱਥੋਂ ਸਾਗ ਲੈ ਕੇ ਆਏ ਆਪਾਂ ਭੂਆ ਦੇ ਪਿੰਡੋਂ, ਰਿੰਪੀ ਦੀ ਭੂਆ ਦੇ ਪਿੰਡੋਂ। ਥੋੜ੍ਹਾ ਜਿਹਾ ਆਲਣ ਹੋਰ ਪਾਵਾਂਗੇ। ਘੋਟਣ ਲੱਗਾ ਹੀ ਵਾਸ਼ਨਾ ਬਹੁਤ ਸੋਹਣੀ ਆਉਂਦੀ ਹੈ, ਵਿੱਚ ਮੇਥੇ ਮੂਥੇ ਪਾਏ ਹੈ, ਅਦਰਕ ਉਦਰਕ ਪਾਇਆ, ਧਨੀਆ ਧੁਨੀਆ ਪਾਇਆ, ਬਹੁਤ ਸੋਹਣੀ ਵਾਸ਼ਨਾ ਆਉਂਦੀ ਹੈ। ਲੂਣ ਮਿਰਚ ਆਪਾਂ ਹਿਸਾਬ ਦਾ ਹੀ ਪਾਇਆ ਕਿ ਸਾਗ 'ਚ ਜ਼ਿਆਦਾ ਪਾ ਦਈਏ ਲੂਣ ਮਿਰਚ ਤਾਂ ਫਿਰ ਸਵਾਦ ਨਹੀਂ ਲੱਗਦਾ। ਨਾਲੇ ਅਸੀਂ ਘੱਟ ਹੀ ਖਾਂਦੇ ਹਾਂ ਥੋੜ੍ਹਾ ਜਿਹਾ ਲੂਣ ਮਿਰਚ, ਕੋਈ ਜ਼ਿਆਦਾ ਵੀ ਖਾਂਦਾ ਉਹ ਵੱਧ ਵੀ ਪਾ ਲੈਂਦਾ। ਕਿੱਡਾ ਵਧੀਆ ਬਣਿਆ ਸਾਗ। ਚੰਗੀ ਤਰ੍ਹਾਂ ਘੋਟ ਦਿਆਂਗੇ ਆਪਾਂ।
ਸਾਗ ਆਪਾਂ ਘੋਟ ਲਿਆ, ਹੁਣ ਮੱਧਣੀ ਬਾਹਰ ਕੱਢ ਦਿਆਂਗੇ। ਸਾਗ ਆਪਾਂ ਕੌਲੀ 'ਚ ਪਾਵਾਂਗੇ। ਥੋੜ੍ਹਾ ਜਿਹਾ ਹੈਗਾ ਤਾਂ ਢਿੱਲਾ ਹੀ, ਤੇ ਪਰ ਠਰ ਕੇ ਕਰੜਾ ਕਰੜਾ ਹੋ ਜਾਣਾ ਹੈ। ਕਿੱਡਾ ਵਧੀਆ ਬਣਿਆ ਸਾਗ ਆਪਣਾ, ਬਹੁਤ ਵਧੀਆ ਬਣਿਆ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਇਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।